ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਉਹ ਕਿਹੜਾ ਕੰਮ ਕਰਨ ਦੇ ਨਾਲ ਸਾਡੇ ਸਰੀਰ ਦੇ ਸਾਰੇ ਦੁੱਖ, ਰੋਗ, ਕਸ਼ਟ ਕੱਟੇ ਜਾਂਦੇ ਹਨ ਅਤੇ ਸਾਡਾ ਸਰੀਰ ਬਿਲਕੁਲ ਨਿਰੋਗ ਹੋ ਜਾਂਦਾ ਹੈ। ਅਸੀਂ ਹਫ਼ਤੇ ਦੇ ਅੰਦਰ ਹੀ ਠੀਕ ਹੋ ਜਾਂਦੇ ਹਾਂ ਅਤੇ ਇਹ ਕੰਮ ਅਸੀਂ ਸੱਤ ਐਤਵਾਰ ਲਗਾਤਾਰ ਜੇਕਰ ਸ਼ਰਧਾ ਭਾਵਨਾ ਦੇ ਨਾਲ ਕਰਦੇ ਹਾਂ ਤਾਂ ਸਾਡੀ ਝੋਲੀ ਦੇ ਵਿੱਚ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਬਿਨਾਂ ਮੰਗਿਆਂ ਹੀ ਖੁਸ਼ੀਆਂ ਪਾ ਦੇਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਧੰਨ ਧੰਨ baba deep Singh ji ਦੀ ਕਿਰਪਾ ਸਾਂਝੀ ਕਰਨ ਜਾ ਰਹੀ ਹਾਂ, ਕਿਵੇਂ ਬਾਬਾ ਜੀ ਨੇ ਇੱਕ ਭੈਣ ਦਾ ਰੋਗ ਦੂਰ ਕਰ ਦਿੱਤਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਧਿਆਨ ਦੇ ਨਾਲ ਜ਼ਰੂਰ ਸੁਣਿਓ। ਤੁਹਾਡੇ ਨਾਲ ਇੱਕ ਭੈਣ ਦੀ ਹੱਡ ਬੀਤੀ ਸਾਂਝੀ ਕਰਨ ਜਾ ਰਹੀ ਹਾਂ। ਜੋ ਹੱਡ ਬੀਤੀ ਆਪਣੀ ਉਹਨਾਂ ਨੇ ਸਾਨੂੰ ਸੁਣਾਈ ਹੈ, ਉਹ ਤੁਹਾਨੂੰ ਦੱਸਣ ਜਾ ਰਹੀ ਹਾਂ। ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ baba deep Singh ji ਜ਼ਰੂਰ ਲਿਖ ਲੈਣਾ ਜੀ, ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਭੈਣ ਦੀ ਹੱਡ ਬੀਤੀ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਜਿਸ ਦੇ ਬਾਰੇ ਸੁਣ ਕੇ ਤੁਹਾਡੀ ਸ਼ਰਧਾ ਧੰਨ ਧੰਨ baba deep Singh ji ਤੇ ਬਹੁਤ ਜ਼ਿਆਦਾ ਬਣ ਜਾਵੇਗੀ। ਜਿਹੜੇ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਹਨ ਕਿ chaupharha sahib ਕੀ ਹੈ, ਇਹ ਤਾਂ ਇੱਕ ਪਖੰਡ ਹੈ, ਤੇ ਉਹ ਇਹ ਗੱਲ ਸੁਣ ਲੈਣ ਕਿ ਪਤਾ ਨਹੀਂ ਕਿੰਨੇ ਕੁ ਚਮਤਕਾਰ ਹੁੰਦੇ ਹਨ, ਕਿੰਨੇ ਕੁ ਲੋਕ ਚੁਪਹਿਰੇ ਤੋਂ ਬਾਅਦ ਠੀਕ ਹੁੰਦੇ ਹਨ, ਕਈਆਂ ਦੀ ਸ਼ਰਧਾ ਪੂਰੀ ਹੁੰਦੀ ਹੈ। ਇੱਕ ਐਸੀ ਹੀ ਸ਼ਕਤੀ ਇਸ ਸਥਾਨ ਤੇ ਹੈ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਸੇਵਾ ਦਾ ਫਲ ਧੰਨ ਧੰਨ baba deep Singh ji ਨੂੰ ਧੰਨ ਸ੍ਰੀ ਗੁਰੂ ਰਾਮਦਾਸ ਜੀ ਨੇ ਚਾਬੀਆਂ ਫੜਾ ਦਿੱਤੀਆਂ ਹਨ ਕਿ ਤੁਸੀਂ ਸੰਗਤਾਂ ਦੇ ਦੁੱਖ ਸੁੱਖ ਸੁਣੋ ਤੇ ਉਹਨਾਂ ਨੂੰ ਠੀਕ ਕਰੋ। ਉਸੇ ਹੀ ਤਰ੍ਹਾਂ ਬਾਬਾ ਜੀ ਕਰ ਰਹੇ ਹਨ ਤੇ ਐਸੇ ਸਰੀਰ ਸਦਾ ਹੀ ਅਮਰ ਹਨ ਤੇ ਨਾਲ ਹੀ ਉਹ ਦੁਨੀਆ ਦੇ ਕਾਰਜ ਵੀ ਸਵਾਰਦੇ ਹਨ। ਸੰਗਤ ਜੀ, ਉਸ ਭੈਣ ਨੇ ਮੈਨੂੰ ਆਪਣੀ ਹੱਡ ਬੀਤੀ ਸੁਣਾਈ ਜੋ ਕਿ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਉਸ ਭੈਣ ਨੇ ਦੱਸਿਆ ਕਿ ਮੇਰੇ ਪਰਿਵਾਰ ਵਾਲੇ ਸਾਰੇ ਹੀ ਸ਼ਹੀਦੀ ਅੰਮ੍ਰਿਤਸਰ ਵਿਖੇ ਜੋ chaupharha sahib ਹਾਜ਼ਰੀ ਲਗਵਾਉਣ ਦੇ ਲਈ ਚਲੇ ਗਏ ਸਨ। ਜਦ chaupharha sahib ਦੀ ਹਾਜ਼ਰੀ ਭਰਨ ਦੇ ਲਈ ਗਏ ਸੀ ਤਾਂ ਮੈਂ ਘਰ ਦੇ ਵਿੱਚ ਇਕੱਲੀ ਸੀ ਤੇ ਉਸ ਤੋਂ ਤੇ ਉਸ ਤੋਂ ਪਿੱਛੋਂ ਮੈਨੂੰ ਅਟੈਕ ਹੋ ਗਿਆ ਸੀ ਤੇ ਮੈਂ ਬਹੁਤ ਹੀ ਉਸ ਸਮੇਂ ਘਬਰਾ ਗਈ। ਮੇਰੀਆਂ ਲੱਤਾਂ ਤੇ ਮੇਰੇ ਹੱਥ ਪੈਰ ਵੀ ਕੰਮ ਕਰਨੋਂ ਹਟ ਗਏ। ਮੇਰਾ ਬਹੁਤ ਬੁਰਾ ਹਾਲ ਹੋ ਗਿਆ ਸੀ। ਘਰ ਦੇ ਨੇੜਿਓਂ ਜਦ ਮੈਨੂੰ ਕਿਸੇ ਨੇ ਦੇਖਿਆ ਡਿੱਗੀ ਹੋਈ ਨੂੰ ਤੇ ਮੇਰੇ ਘਰਦਿਆਂ ਨੂੰ ਸੁਨੇਹਾ ਲਗਾਇਆ।
ਤੇ ਜਦ ਫੋਨ ਤੇ ਗੱਲ ਕੀਤੀ ਕਿ chaupharha sahib 'ਚ ਸਾਡੇ ਘਰ ਦੇ ਜੀ ਗਏ ਸਨ ਕਿ ਆਹ ਗੱਲ ਹੋ ਗਈ ਹੈ ਤੇ ਤੁਹਾਡੀ ਬੱਚੀ ਦੇ ਨਾਲ ਉਸ ਨੂੰ ਅਟੈਕ ਹੋ ਗਿਆ ਹੈ ਤੇ ਉਹ ਥੱਲੇ ਡਿੱਗੀ ਪਈ ਹੈ, ਤੇ ਉਹ ਉੱਥੇ ਗੁਰੂ ਘਰ ਅਰਦਾਸ ਬੇਨਤੀ ਕਰਕੇ, ਧੰਨ ਧੰਨ baba deep Singh ji, ਅਸੀਂ ਤੁਹਾਡੇ ਕੋਲ ਹਾਂ ਤੇ ਸਾਡੇ ਬੱਚੀ ਘਰ ਦੇ ਵਿੱਚ ਉਸ ਨੂੰ ਅਟੈਕ ਹੋ ਗਿਆ ਹੈ ਤੇ ਉਹਦੀ ਰਾਖੀ ਲਈ ਵੀ ਘਰ ਵਿੱਚ ਕੋਈ ਨਹੀਂ ਹੈ, ਹੁਣ ਉਸੇ ਹੁਣ ਉਸ ਦੀ ਰੱਖਿਆ ਤੁਸੀਂ ਹੀ ਕਰਨੀ ਹੈ, ਤੁਸੀਂ ਹੀ ਉਸ ਦੀ ਸਹਾਇਤਾ ਕਰਨੀ ਹੈ। ਕਹਿੰਦੇ ਕਿ ਜਦ ਉਹਨਾਂ ਨੇ ਫੋਨ ਤੇ ਗੱਲ ਕੀਤੀ ਤਾਂ ਸਾਡੇ ਗੁਆਂਢਣ ਨੂੰ ਦੱਸਿਆ ਕਿ ਇੱਦਾਂ ਕਰੋ, ਘਰ ਦੇ ਵਿੱਚ ਸ਼ਹੀਦਾਂ ਦੀ ਜੋਤ ਬਾਬਾ ਜੀ ਦਾ ਜੋ ਘਿਓ ਹੈ ਉਹ ਰੱਖਿਆ ਹੋਇਆ ਹੈ ਘਰ ਦੇ ਵਿੱਚ, ਉਹ ਲੈ ਕੇ ਘਿਓ ਬੱਚੀ ਦੇ ਮੂੰਹ ਦੇ ਵਿੱਚ ਪਾ ਦਿਓ ਤੇ ਕੁਝ ਸਰੀਰ ਦੇ ਉੱਪਰ ਲਗਾ ਦਿਓ। ਕਹਿੰਦੇ ਕਿ ਉਹ ਗੁਆਂਢਣ ਨੇ ਉਸੇ ਹੀ ਤਰ੍ਹਾਂ ਕੀਤਾ ਤੇ ਉਹ ਭੈਣ ਦੱਸਦੀ ਹੈ ਕਿ ਜਦ ਮੇਰੇ ਮੂੰਹ ਦੇ ਵਿੱਚ ਘਿਓ ਪਾ ਦਿੱਤਾ ਤਾਂ ਕੁਝ ਵੇਲੇ ਹੀ ਠੀਕ ਹੋ ਗਈ। ਇੰਨੇ ਨੂੰ ਸਾਡੇ ਘਰ ਦੇ ਜੀ ਚੁਪਹਿਰੇ ਦੀ ਹਾਜ਼ਰੀ ਲਗਾ ਕੇ ਘਰ ਆ ਗਏ। ਉਹਨਾਂ ਨੇ ਜਦ ਮੈਨੂੰ ਦੇਖਿਆ ਤੇ ਬਹੁਤ ਹੈਰਾਨ ਰਹਿ ਗਏ ਤੇ ਡਰ ਗਏ ਕਿ ਇਹ ਕੀ ਹੋ ਗਿਆ, ਪਰ ਮੈਂ ਤਾਂ ਪਹਿਲਾਂ ਨਾਲੋਂ ਕੁਝ ਠੀਕ ਹੋ ਗਈ ਸੀ। ਤੇ ਫਿਰ ਜਦੋਂ ਉਹ ਕਹਿਣ ਲੱਗੇ ਕਿ ਡਾਕਟਰ ਦੇ ਕੋਲ ਚੱਲੀਏ ਤੇ ਮੈਂ ਕਿਹਾ ਕਿ ਨਹੀਂ, ਮੈਂ ਸਿਰਫ ਬਾਬਾ ਜੀ ਦੇ ਕੋਲ ਹੀ ਜਾਣਾ ਹੈ, ਜਿੱਥੋਂ ਤੁਸੀਂ ਆਏ ਹੋ ਮੈਂ ਵੀ ਉਹਨਾਂ ਦੇ ਕੋਲ ਹੀ ਜਾਣਾ ਹੈ ਤੇ ਉੱਥੇ ਹੀ ਜਾ ਕੇ ਮੱਥਾ ਟੇਕਣਾ ਹੈ, ਮੈਂ ਉੱਥੇ ਜਾ ਕੇ ਠੀਕ ਹੋਵਾਂਗੀ। ਸਾਧ ਸੰਗਤ ਜੀ, ਸ਼ਰਧਾ ਸੱਚੀ ਹੋਣੀ ਚਾਹੀਦੀ ਹੈ। ਜੇ ਸ਼ਰਧਾ ਨਾ ਹੋਵੇ ਕਿਤੇ ਵੀ ਚਲੇ ਜਾਇਓ, ਕੁਝ ਵੀ ਨਹੀਂ ਬਣੇਗਾ। ਸ਼ਰਧਾ ਵਾਲਿਆਂ ਦੇ ਬੇੜੇ ਪਾਰ ਹੁੰਦੇ ਹਨ। ਉਸ ਭੈਣ ਨੇ ਕਿਹਾ ਕਿ ਤੁਸੀਂ ਮੈਨੂੰ ਸ਼ਹੀਦੀ ਅੰਮ੍ਰਿਤਸਰ ਲੈ ਕੇ ਜਾਓ ਜਿੱਥੋਂ ਤੁਸੀਂ ਆਏ ਹੋ। ਉਹ ਕਹਿੰਦੇ ਕਿ ਹੁਣ ਤਾਂ ਸ਼ਾਮ ਹੋ ਗਈ ਹੈ, ਹੁਣ ਤਾਂ ਸੁੱਖ ਆਸਣ ਵੀ ਹੋ ਗਿਆ ਹੋਵੇਗਾ। ਉਹ ਭੈਣ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਭਾਵੇਂ ਕੁਝ ਵੀ ਹੋ ਗਿਆ ਹੋਵੇ, ਮੈਂ ਉਸੇ ਸਥਾਨ ਤੇ ਜਾਣਾ ਹੈ। ਸਾਧ ਸੰਗਤ ਜੀ, ਉਸ ਦੇ ਪਰਿਵਾਰ ਦੇ ਜੀ ਜਦ ਉਸ ਨੂੰ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਲੈ ਕੇ ਗਏ ਤਾਂ ਜਾਂਦਿਆਂ ਨੂੰ ਸ਼ਹੀਦਾਂ ਸਾਹਿਬ ਸੁੱਖ ਆਸਣ ਹੋ ਗਿਆ ਸੀ। ਸੰਗਤ ਅਜੇ ਸੇਵਾ ਕਰ ਰਹੀ ਸੀ। ਇਸ ਭੈਣ ਨੂੰ ਹੌਲੀ-ਹੌਲੀ ਫੜ ਕੇ ਅੱਗੇ ਲੈ ਕੇ ਜਾ ਰਹੇ ਸਨ ਤੇ ਬੱਚੀ ਜਾ ਕੇ ਗੁਰੂ ਚਰਨਾਂ 'ਚ ਡਿੱਗ ਪੈਂਦੀ ਹੈ ਤੇ ਉਸ ਭੈਣ ਨੇ ਰੋ ਰੋ ਕੇ ਗੁਰੂ ਚਰਨਾਂ 'ਚ ਅਰਦਾਸ ਕੀਤੀ ਕਿ ਧੰਨ ਧੰਨ baba deep Singh ji, ਮੇਰੇ ਪਰਿਵਾਰ ਦੇ ਜੀ ਤੁਹਾਡੇ ਦਰ ਤੇ ਸਵੇਰੇ ਚੁਪਹਿਰਾ ਭਰਨ ਦੇ ਲਈ ਆਏ ਸੀ ਤੇ ਮੇਰਾ ਵੀ ਧਿਆਨ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ। ਮੇਰੀ ਵੀ ਭਾਵਨਾ ਹੈ ਕਿਸੇ ਵੀ ਹੋਸਪਿਟਲ ਮੈਂ ਨਹੀਂ ਜਾਣਾ, ਕਿਸੇ ਕੋਲ ਨਹੀਂ ਜਾਣਾ, ਮੈਂ ਸਿਰਫ ਤੁਹਾਡੇ ਕੋਲੋਂ ਹੀ ਠੀਕ ਹੋਣਾ ਹੈ, ਤੁਸੀਂ ਆਪਣੀ ਕਿਰਪਾ ਕਰੋ। ਉਹ ਭੈਣ ਵਾਰੀ-ਵਾਰੀ ਬੋਲੀ ਗਈ ਕਿ ਸੱਚੇ ਪਾਤਸ਼ਾਹ ਜੀ, ਬਾਬਾ ਜੀ ਮੈਨੂੰ ਠੀਕ ਕਰ ਦਿਓ, ਬਾਬਾ ਜੀ ਮੈਨੂੰ ਤੰਦਰੁਸਤ ਕਰ ਦਿਓ, ਬਾਬਾ ਜੀ ਤੁਸੀਂ ਕਰ ਸਕਦੇ ਹੋ, ਮੈਂ ਇੱਥੋਂ ਹੀ ਠੀਕ ਹੋ ਕੇ ਜਾਣਾ ਹੈ। ਕਹਿੰਦੀ ਕਿ ਮੈਂ ਉੱਚੀ ਉੱਚੀ ਰੋ ਰਹੀ ਸੀ।
ਕਿ ਬਾਬਾ ਜੀ ਮੈਨੂੰ ਠੀਕ ਕਰ ਦਿਓ। ਕਹਿੰਦੇ ਇੰਨੇ ਨੂੰ ਸੰਗਤ ਦੇ ਵਿੱਚੋਂ ਇੱਕ ਬਜ਼ੁਰਗ ਮਾਤਾ ਆਈ ਤੇ ਉਸਨੇ ਮੇਰੇ ਸਿਰ ਦੇ ਉੱਪਰ ਹੱਥ ਰੱਖਿਆ, ਫਿਰ ਦੂਜੀ ਵਾਰ ਹੱਥ ਰੱਖਿਆ, ਫਿਰ ਤੀਜੀ ਵਾਰ ਹੱਥ ਰੱਖਿਆ ਤੇ ਫਿਰ ਚੌਥੀ ਵਾਰ, ਫਿਰ ਪੰਜਵੀਂ ਵਾਰ ਹੱਥ ਰੱਖਿਆ ਤੇ ਉਸ ਮਾਤਾ ਨੇ ਮੇਰੇ ਸਿਰ ਤੇ ਕਹਿੰਦੀ ਕਿ ਪੰਜ ਵਾਰ ਹੱਥ ਰੱਖਿਆ, ਮੇਰੀ ਬਾਂਹ ਤੋਂ ਫੜਿਆ ਤੇ ਕਹਿਣ ਲੱਗੀ, ਤੈਨੂੰ ਤਾਂ ਬਾਬਾ ਜੀ ਨੇ ਠੀਕ ਕਰ ਦਿੱਤਾ ਹੈ, ਉੱਠ ਧੀਏ, ਤੈਨੂੰ ਠੀਕ ਕਰ ਦਿੱਤਾ ਹੈ, ਤੇਰੀ ਬੇਨਤੀ ਸੁਣ ਲਈ ਹੈ, ਤੂੰ ਠੀਕ ਹੋ ਗਈ ਹੈ ਤੇ ਹੁਣ ਥੱਲੇ ਨਾ ਬੈਠ, ਉੱਠ ਕੇ ਖੜ੍ਹੀ ਹੋ ਤੇ ਪਰਕਰਮਾ ਕਰ, ਬਾਬਾ ਜੀ ਨੇ ਤੈਨੂੰ ਠੀਕ ਕਰ ਦਿੱਤਾ ਹੈ। ਉਸ ਭੈਣ ਨੇ ਦੱਸਿਆ ਕਿ ਜਦ ਉਸ ਮਾਤਾ ਨੇ ਚਾਰ ਪੰਜ ਵਾਰ ਮੈਨੂੰ ਇੱਦਾਂ ਕਿਹਾ ਕਿ ਤੈਨੂੰ ਤਾਂ ਠੀਕ ਕਰ ਦਿੱਤਾ ਹੈ, ਤੂੰ ਠੀਕ ਹੋ ਗਈ ਹੈ, ਤੂੰ ਉੱਠ ਕੇ ਖਲੋ। ਭੈਣ ਕਹਿੰਦੀ ਕਿ ਫਿਰ ਮੈਂ ਕੋਸ਼ਿਸ਼ ਕੀਤੀ ਤੇ ਮੈਨੂੰ ਇੱਦਾਂ ਲੱਗਿਆ ਕਿ ਜਿਵੇਂ ਬਾਬਾ ਜੀ ਮੈਨੂੰ ਆਪ ਕਹਿ ਰਹੇ ਹੋਣ ਕਿ ਤੂੰ ਠੀਕ ਹੋ ਗਈ ਹੈ, ਉੱਠ ਕੇ ਖਲੋ। ਭੈਣ ਕਹਿੰਦੀ ਮੈਂ ਉੱਠਣਾ ਸ਼ੁਰੂ ਕੀਤਾ ਤੇ ਜਦੋਂ ਮੈਨੂੰ ਪਰਿਵਾਰ ਦੇ ਜੀਅ ਫੜਨ ਲੱਗੇ ਤਾਂ ਕਿ ਇਸ ਨੂੰ ਖੜ੍ਹੇ ਕਰੀਏ, ਤੇ ਮੈਂ ਕਿਹਾ ਕਿ ਮੈਨੂੰ ਕੋਈ ਵੀ ਹੱਥ ਨਾ ਲਗਾਇਓ, ਹੁਣ ਆਪਣੇ ਆਪ ਮੈਂ ਖੜ੍ਹੀ ਹੋਵਾਂਗੀ। ਮੇਰੇ ਪਰਿਵਾਰ ਦੇ ਜੀਆਂ ਨੂੰ ਮੈਂ ਪਾਸੇ ਕਰ ਦਿੱਤਾ ਤੇ ਉਹ ਭੈਣ ਕਹਿੰਦੀ ਕਿ ਮੈਂ ਆਪਣੇ ਆਪ ਹੀ ਉੱਠ ਕੇ ਖੜ੍ਹੀ ਹੋ ਗਈ। ਉਸੇ ਸਮੇਂ ਹੀ ਮੈਨੂੰ ਧੰਨ ਧੰਨ baba deep Singh ji ਨੇ ਠੀਕ ਕਰ ਦਿੱਤਾ। ਫਿਰ ਮੈਂ ਬਾਬਾ ਜੀ ਦੀਆਂ ਪਰਿਕਰਮਾ ਕੀਤੀਆਂ ਤੇ ਫਿਰ ਫਿਰ ਪ੍ਰਸ਼ਾਦ ਛਕਿਆ ਤੇ ਫਿਰ ਗੁਰੂ ਰਾਮਦਾਸ ਮਹਾਰਾਜ baba deep Singh ji ਦਾ ਸ਼ੁਕਰਾਨਾ ਕੀਤਾ। ਫਿਰ ਅਸੀਂ ਆਪਣੇ ਘਰ ਆ ਗਏ, ਕਿਸੇ ਵੀ ਡਾਕਟਰ ਦੇ ਕੋਲ ਦਵਾਈ ਲੈਣ ਨਹੀਂ ਗਏ, ਬਸ ਮਾਮੂਲੀ ਜਿਹੀ ਦਰਦ ਦੀ ਦਵਾਈ ਲਈ ਸੀ, ਕਿਸੇ ਕੋਲ ਨਹੀਂ ਸੀ ਗਏ। ਮੈਨੂੰ ਤਾਂ ਬਾਬਾ ਜੀ ਨੇ ਠੀਕ ਕਰ ਦਿੱਤਾ, ਤੰਦਰੁਸਤ ਕਰ ਦਿੱਤਾ। ਇਸ ਭੈਣ ਦੀ ਸੰਗਤ ਜੀ ਹੱਡ ਬੀਤੀ ਮੈਂ ਆਪ ਜੀ ਦੇ ਨਾਲ ਤਾਂ ਸਾਂਝੀ ਕੀਤੀ ਹੈ ਕਿ ਇਸ ਭੈਣ ਨੇ ਮੈਨੂੰ ਖੁਦ ਬੋਲ ਕੇ ਦੱਸਿਆ ਸੀ ਕਿ ਇੱਦਾਂ ਬਾਬਾ ਜੀ ਨੇ ਮੈਨੂੰ ਠੀਕ ਕਰ ਦਿੱਤਾ, ਮੈਂ ਹੌਸਪੀਟਲ ਵੀ ਨਹੀਂ ਗਈ। ਇਹ ਸਾਰੀ ਗੱਲ ਸ਼ਰਧਾ ਤੇ ਭਾਵਨਾ ਤੇ ਟਿਕੀ ਹੋਈ ਹੈ। ਸੰਗਤ ਜੀ, ਇਸ ਘਟਨਾ ਨੂੰ ਸੁਣ ਕੇ ਤੁਹਾਡਾ ਭਰੋਸਾ ਵੀ ਬਾਬਾ ਜੀ ਤੇ ਹੋਰ ਪੱਕਾ ਹੋ ਗਿਆ ਹੋਵੇਗਾ। ਸੰਗਤ ਜੀ, ਸ਼ਰਧਾ ਦੀ ਗੱਲ ਹੈ, ਭਾਵਨਾ ਦੀ ਗੱਲ ਹੈ ਤੇ ਪਿਆਰ ਦੀ ਗੱਲ ਹੈ। ਜਿਸ ਦੀ ਸ਼ਰਧਾ ਹੋਵੇ ਮੇਰੇ ਪਾਤਸ਼ਾਹ ਜੀ ਫਿਰ ਜ਼ਰੂਰ ਸੁਣਦੇ ਹਨ ਤੇ ਉਹਨੂੰ ਤੰਦਰੁਸਤ ਵੀ ਕਰਦੇ ਹਨ। ਧੰਨ ਧੰਨ ਅਮਰ ਸ਼ਹੀਦ baba deep Singh ji. ਇਸ ਤਰ੍ਹਾਂ ਇਸ ਭੈਣ ਦੀ ਸ਼ਰਧਾ ਦੇਖ ਕੇ ਬਾਬਾ ਜੀ ਨੇ ਇਸ ਭੈਣ ਨੂੰ ਠੀਕ ਕਰ ਦਿੱਤਾ। ਸੰਗਤ ਜੀ, ਇੱਕ ਐਸੀ ਸ਼ਰਧਾ ਭਾਵਨਾ ਰੱਖ ਕੇ ਸੱਤ ਐਤਵਾਰ ਜੇਕਰ baba deep Singh ji ਦੇ ਦਰ ਤੇ ਅਸੀਂ ਵੀ ਹਾਜ਼ਰੀ ਲਗਵਾਉਂਦੇ ਹਾਂ, ਉਹਨਾਂ ਦੇ ਅੱਗੇ ਆਪਣੇ ਦੁੱਖਾਂ ਦੀਆਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਤਾਂ ਸਾਧ ਸੰਗਤ ਭਰੋਸਿਆਂ ਵਾਲਿਆਂ ਦੇ ਰੋਗ baba deep Singh ji ਮਿੰਟਾਂ ਸਕਿੰਟਾਂ ਦੇ ਵਿੱਚ ਦੂਰ ਕਰ ਦਿੰਦੇ ਹਨ। ਤੇ ਸੰਗਤ ਜੀ, ਜਦੋਂ ਵੀ ਕੋਈ ਦੁੱਖ ਰੋਗ ਸਾਨੂੰ ਸਤਾਵੇ ਤਾਂ ਧੰਨ baba deep Singh ji ਦਾ ਨਾਮ ਸਿਮਰਿਆ ਕਰੋ, ਫਿਰ ਦੇਖਣਾ ਸਾਡੇ ਦੁੱਖ ਰੋਗ ਹੌਲੀ ਹੌਲੀ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਗੁਰਬਾਣੀ ਦੇ ਲੜ ਲੱਗੀਏ, ਰੋਜ਼ਾਨਾ ਨਿਤਨੇਮ ਕਰੀਏ, ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰੀਏ, ਹਰ ਵੇਲੇ ਉਸ ਵਾਹਿਗੁਰੂ ਜੀ ਨੂੰ ਆਪਣੇ ਮਨ ਵਿੱਚ ਵਸਾ ਕੇ ਰੱਖੀਏ। ਮੂਲ ਮੰਤਰ ਜੀ ਦਾ ਜਾਪ ਤਾਂ ਅਸੀਂ ਤੁਰਦੇ ਫਿਰਦੇ ਵੀ ਕਰ ਸਕਦੇ ਹਾਂ, ਤਾਂ ਵਾਹਿਗੁਰੂ ਜੀ ਸਾਡੇ ਤੇ ਕਿਰਪਾ ਜ਼ਰੂਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।